ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ ਦੋਸਤੋ, ਬਰਸਾਤਾਂ ਦੇ ਦਿਨ ਚੱਲਦੇ ਆ ਵੀ ਇਹਨਾਂ ਦਿਨਾਂ ਵਿੱਚ ਤੇਜ਼ ਮੀਂਹ ਕਾਰਨ ਮਕਾਨ ਚੋਣ ਹੀ ਲੱਗ ਜਾਂਦੇ ਆ। ਜੇ ਤੁਹਾਡਾ ਵੀ ਕੋਠਾ ਚੋਂਦਾ ਹੈ, ਮਕਾਨ ਚੋਂਦਾ ਹੈ, ਤਾਂ ਸਾਡੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਇਸ ਵੀਡੀਓ ਵਿੱਚ ਆਪਾਂ ਪੱਕਾ ਹੱਲ ਦੱਸਿਆ ਆ ਵੀ ਜੇ ਤੁਸੀਂ ਆਹ ਚੀਜ਼ ਵਰਤ ਲਓਗੇ, ਤੁਹਾਡਾ ਕਦੇ ਵੀ ਮਕਾਨ ਨਹੀਂ ਚੋ ਸਕਦਾ। ਰਾਤ ਬਹੁਤ ਜ਼ਿਆਦਾ ਤੇਜ਼ ਮੀਂਹ ਪਿਆ, ਜਿਸ ਮੀਂਹ ਕਾਰਨ ਸਾਡਾ ਵੀ ਮਕਾਨ ਚੋਣ ਲੱਗ ਗਿਆ। ਆਹ ਤੁਸੀਂ ਵੇਖ ਸਕਦੇ ਹੋ, ਬਰਾਂਡੇ ਵਿੱਚ ਵੀ ਚਿੱਕੜੇ ਚਿੱਕੜ ਹੋ ਗਿਆ ਤੇ ਇੱਕ ਕਮਰਾ ਵੀ ਚੋ ਰਿਹਾ ਸੀਗਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀਡੀਓ ਵਿੱਚ। ਉਹ ਵੇਖੋ ਸਾਹਮਣੇ ਕਮਰਾ ਕਿਵੇਂ ਚੋ ਰਿਹਾ, ਉੱਤੇ ਗਾਡਰ ਤੋਂ ਕਿਵੇਂ ਤਿਵਕੇ ਪਾਣੀ 'ਚ ਡਿੱਗ ਰਹੇ ਆ। ਹੇਠਾਂ ਪਈਆਂ ਚੀਜ਼ਾਂ ਵੀ ਫਿਰ ਖਰਾਬ ਹੋ ਜਾਂਦੀਆਂ ਆ। ਸੋਫੇ ਪਏ ਹੁੰਦੇ, ਬੈੱਡ ਪਏ ਹੁੰਦੇ, ਹੋਰ ਘਰ ਦੀਆਂ ਜ਼ਰੂਰੀ ਚੀਜ਼ਾਂ ਹੇਠਾਂ ਪਈਆਂ ਹੁੰਦੀਆਂ, ਉਹ ਖਰਾਬ ਹੋ ਜਾਂਦੀਆਂ। ਪਰ ਸਾਨੂੰ ਕਿਸੇ ਚੰਗੇ ਮਿਸਤਰੀ ਨੇ ਦੱਸਿਆ ਸੀ ਵੀ ਆਹ ਚੀਜ਼ ਤੁਸੀਂ ਜ਼ਰੂਰ ਵਰਤਿਓ ਜੇ ਕਿਤੇ ਤੁਹਾਡਾ ਮਕਾਨ ਚੋਵੇ। ਮੈਂ ਸੋਚਿਆ ਕਿਉਂ ਨਾ ਵੀ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਹਰ ਇੱਕ ਦੇ ਮਤਲਬ ਦੀ ਚੀਜ਼ ਆ, ਕੰਮ ਆਉਣ ਵਾਲੀ ਚੀਜ਼ ਆ। ਜੇ ਤੁਹਾਡਾ ਵੀ ਮਕਾਨ ਚੋਂਦਾ ਹੈ ਨਾ ਜੀ, ਆਹ ਵੀਡੀਓ ਵਿੱਚ ਸਾਹਮਣੇ ਜਿਹੜੀ ਚੀਜ਼ ਤੁਸੀਂ ਵੇਖ ਰਹੇ ਹੋ, ਇਹ ਚੀਜ਼ ਕੋਨ ਹੈ ਜੀ। ਇਹਨੂੰ ਸਿਲੀਕੋਨ ਕਿਹਾ ਜਾਂਦਾ ਆ। ਜਿੱਥੋਂ ਪੇਂਟ ਮਿਲਦਾ ਆ, ਰੰਗ ਦਾ ਸਮਾਨ ਮਿਲਦਾ ਆ, ਉਹ ਦੁਕਾਨ ਤੋਂ ਇਹ ਕੋਨ ਮਿਲ ਜਾਂਦੀ ਆ। ਉਹਨਾਂ ਨੂੰ ਜਾ ਕੇ ਆਖੋ ਵੀ ਸਿਲੀਕੋਨ ਸਾਨੂੰ ਦਿਓ। ਹਾਰਡਵੇਅਰ ਦਾ ਜਿੱਥੋਂ ਸਮਾਨ ਮਿਲਦਾ, ਉਹ ਦੁਕਾਨ ਤੋਂ ਇਹ ਚੀਜ਼ ਤੁਹਾਨੂੰ ਮਿਲ ਜਾਣੀ ਆ। ਉੱਥੋਂ ਜ਼ਰੂਰ ਲੈ ਕੇ ਆਓ। ਫਿਰ ਤੁਸੀਂ ਵੇਖਣਾ ਵੀ ਕਿੱਥੋਂ ਤੁਹਾਡਾ ਮਕਾਨ ਚੋ ਰਿਹਾ ਹੈ। ਜਿੱਥੇ ਤੇੜ ਆਈ ਹੈ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਕਿਸੇ ਬੁਰਸ਼ ਦੀ ਮਦਦ ਨਾਲ ਜਾਂ ਝਾੜੂ ਦੀ ਮਦਦ ਨਾਲ ਤੁਸੀਂ ਇੱਦਾਂ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਫਿਰ ਤੁਸੀਂ ਇਹਦੇ ਵਿੱਚ ਸਿਲੀਕੋਨ ਭਰਨੀ ਆ। ਜਿਹੜੀ ਤੇੜ ਵਿੱਚ ਸਿਲੀਕੋਨ ਭਰ ਹੋ ਗਈ ਤੇ ਉਹ ਤੋਂ ਦੁਬਾਰਾ ਤੁਹਾਡਾ ਮਕਾਨ ਨਹੀਂ ਚੋਏਗਾ। ਇੱਕ ਵਾਰ ਇਹ ਚੀਜ਼ ਨੂੰ ਜ਼ਰੂਰ ਵਰਤ ਕੇ ਦੇਖਿਓ ਜੇ ਤੁਹਾਡਾ ਵੀ ਮਕਾਨ ਚੋਂਦਾ ਆ। ਆਹ ਦੇਖੋ, ਜਦੋਂ ਆਪਾਂ ਤੇੜ ਨੂੰ ਐਨ ਨੂੰ ਸਾਫ਼ ਕਰ ਲਿਆ, ਉਹਦੇ ਵਿੱਚ ਆਪਾਂ ਇੱਦਾਂ ਸਿਲੀਕੋਨ ਭਰ ਦੇਣੀ ਆ। ਚੰਗੀ ਤਰ੍ਹਾਂ ਇਹਨੂੰ ਤੇੜ ਦੇ ਵਿੱਚ ਪ੍ਰੈਸ਼ਰ ਦੇ ਕੇ ਭਰਨੀ ਆ। ਜਦੋਂ ਤੇੜ ਵਿੱਚ ਚੰਗੀ ਤਰ੍ਹਾਂ ਭਰੀ ਗਈ, ਫਿਰ ਤੁਸੀਂ ਕਿਸੇ ਚੀਜ਼ ਦੀ ਮਦਦ ਦੇ ਨਾਲ, ਜਿਵੇਂ ਆਪਾਂ ਪਲਾਸਟਰ ਕਰਦੇ ਹਾਂ, ਉਸ ਤਰ੍ਹਾਂ ਇਹਨੂੰ ਪਲੇਨ ਕਰ ਦੇਣਾ ਆ। ਜਦੋਂ ਪਲੇਨ ਹੋ ਗਿਆ, ਥੋੜ੍ਹੇ ਸਮੇਂ ਬਾਅਦ ਇਹਨੇ ਆਪਣੇ ਆਪ ਸੁੱਕ ਜਾਣਾ ਆ। ਤੇ ਸੰਗਤ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।